ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਰੋਜ਼ ਦੀ ਤਰ੍ਹਾਂ ਹਾਜ਼ਰ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੇ ਰੇਟ ਵਿਖਾਉਣ ਨੂੰ, ਹਨਾ। ਤੇ ਅੱਜ ਬਈ ਪਹਿਲੀ ਗੱਲ ਤਾਂ ਇਹ ਆ ਕਿ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ, ਹਨਾ। ਤੇ ਆਜੋ ਫਿਰ ਵੇਖੀਏ ਅੱਜ ਕੀ ਰੇਟ ਜਾਂਦਾ ਜਿਹੜਾ। ਬੋਲੀ ਸਟਾਰਟ ਹੋਣ 'ਚ ਇੱਕ ਅੱਧਾ ਮਿੰਟ ਰਹਿ ਗਿਆ। ਤੇ ਨਗ ਜਿਹੜੇ ਅੱਜ ਆਏ ਆ ਜੀ ਕੋਟਕਪੂਰਾ ਮੰਡੀ ਦੇ ਵਿੱਚ, ਚਾਰ ਨਗ ਆਏ ਆ ਜੀ ਤੂੜੀ ਦੇ। ਤੇ ਵੇਹਣੇ ਆ ਸਿਰਾ ਰੇਟ ਜਿਹੜਾ ਕੀ ਜਾਂਦਾ ਹੈਗਾ। ਕੱਲ੍ਹ ਦਾ ਸਿਰਾ ਰੇਟ ਜਿਹੜਾ ਗਿਆ ਸੀਗਾ, ਉਹ ਗਿਆ ਸੀਗਾ 490 ਰੁਪਏ, ਜਿਹੜਾ ਕੱਲ੍ਹ ਦਾ ਸਿਰਾ ਰੇਟ ਪਹੁੰਚ ਗਿਆ ਸੀਗਾ ਇੱਥੋਂ ਤੱਕ। ਤੇ ਅੱਜ ਵੇਹਣੇ ਆ ਬਾਈ ਜੀ ਟੱਪ ਪਾਊਗਾ ਜਾਂ ਨਹੀਂ, ਕਿੱਥੋਂ ਲੈ ਕੇ ਤੇ ਕਿੱਥੋਂ ਕੁ ਤੱਕ ਜਾਊਗਾ ਰੇਟ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ, ਬਸ ਬੋਲੀ ਜਿਹੜੀ ਸਟਾਰਟ ਹੋਣ ਵਾਲੀ ਆ। ਤੇ ਲਓ ਬਈ, ਹੱਥ ਚੱਕਤਾ ਕੇਵਲ ਨੇ, ਕਹਿੰਦੇ ਆਜੋ ਬਈ। ਹਾਂ, ਆਈ ਆ, ਸਹੀ ਆ। ਲੈ ਵੀ ਕੁਆਲਿਟੀ ਵੇਖੋ ਪਹਿਲਾਂ ਤਾਂ।
ਹਾਂ,
ਫੇਰ ਵੀ ਸੈਂਪਲ ਦੇ ਰੌਲਾ ਪੈ ਜਾ ਮੁੜ ਕੇ ਕੀ ਆਖਣਾ ਯਾਰ,
ਸੈਂਪਲ ਵੇਖ ਹਾਂ, ਪਏ ਭਰਾ।
ਇਹਦੇ ਵਿੱਚ ਆ ਜੂਗੀ।
ਹਾਂ ਕਿਉਂ?
ਭਰਾਵਾ, ਖਾਰੇ ਦੀ ਗੱਲ ਵੀ ਸੀਗੀ, ਦੱਸਾਂਗੇ ਤੈਨੂੰ।
ਜਾ ਕੋਲ ਕਰ।
ਸਿਫਾਰਸ਼ ਆਈ ਹੈ।
ਚੱਲ ਪਰੇ ਹੋ ਕੇ ਕਰ ਦੇ ਮਾੜੀ।
ਇਹ ਭੋਲੇ ਦੀ ਭਰੀ ਆ, ਭੋਲੇ ਦੀ ਵਿੱਚੋਂ।
ਭੋਲੇ ਦੇ ਤਾਂ ਬਈ
ਇਹ ਤੂੜੀ ਦਿਸੀ ਜਾਂਦੀ ਆ ਯਾਰ।
ਨਹੀਂ ਨਹੀਂ, ਕੋਈ ਭਰ ਕੇ ਹੀ ਇਹ ਹੈ। ਕਿਉਂ ਭੋਲਿਆ?
350 ਰੁਪਈਆ ਜੀ, 350, 55, 60, 65, 70, 75, 80, 85, 90, 95, 395, 395। ਬੋਲਾਂ ਬਾਈ ਕਿ ਨਾ?
ਲਾ ਹੁਣ ਤਾਂ ਤੂੰ।
ਹੋ ਗਈ 400 ਜੀ, 400 ਹੁਣ ਹੋਊਗੀ। ਹੋ ਗਈ 400।
ਰੁਕ ਜਾ।
400 ਬੋਲਾਂਗੇ ਨਾ।
ਅੱਛਾ, ਫੜ ਤੋਂ ਪੈਸੇ।
400 ਰੁਪਏ ਬਾਈ। ਹੁਣ ਫੜਾ।
400 ਬਈ, 400 ਗਈ ਫਿਰ। ਹਾਂ, ਲਓ ਬਈ, ਪਹਿਲੀ ਟਰਾਲੀ ਜਿਹੜੀ ਟੌਪ ਦਾ ਰੇਟ ਲੱਗ ਗਿਆ 400 ਰੁਪਈਆ, ਜਿਹੜਾ ਪਹਿਲੀ ਟਰਾਲੀ ਦਾ ਰੇਟ, ਸਿਰਾ ਰੇਟ ਜਿਹੜਾ 400 ਰੁਪਈਆ। ਇੱਥੋਂ ਕੁ ਤੱਕ ਜਿਹੜੀ 350 ਤੋਂ ਲੈ ਕੇ 450 ਰੁਪਏ ਤੱਕ ਜਿਹੜੀ ਪਹੁੰਚ ਗਈ ਪਹਿਲੀ ਟਰਾਲੀ। ਤੇ ਲਓ ਜੀ, ਦੂਸਰੀ ਟਰਾਲੀ ਦਾ ਹਿਸਾਬ ਕਿਤਾਬ ਵੇਹਣੇ ਕਿੱਥੋਂ ਕੁ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਰੇਟ ਇਹਦਾ ਜਾ ਪਾਉਂਦਾ, ਹਨਾ। ਸਹੀ ਆ, ਚੰਗੀ ਆ ਤੂੜੀ ਇਹ ਵੀ।
ਹਾਂ, ਤੂੜੀ ਆ ਇਹ।
ਹਾਂ।
ਬਈ ਕੁੱਪ ਦਾ ਮਾਲ ਆ ਤੇ ਕੋਈ ਰੰਗ ਵੀ ਵੱਟਿਆ ਹੋਊਗਾ ਤੇ ਮਾੜਾ ਮੋਟਾ ਜਾਣੇ ਕੋਈ ਵਿੱਚ ਗੜਿੱਪਾ ਵੀ ਆ ਸਕਦਾ ਹੈ।
ਬਾਹਰ ਦੀ ਤੂੜੀ ਆਈ, ਮਾੜੇ ਮੋਟੀ ਰੰਗ ਆ ਸਕਦਾ ਆ, ਗਿੱਲੀ ਨਹੀਂ ਆ ਸਕਦੀ, ਗਿੱਲੀ ਨਾ ਹੋਵੇ ਨਾ ਸੁੱਕੀ ਹੋ।
ਹਾਂ, ਤੇ ਗਿੱਲੀ ਵੀ ਵਿੱਚ ਹੋਊਗੀ। ਇਹ ਮੈਂ ਕਹਿੰਦਾ, ਮੈਂ ਇਹ ਨਹੀਂ ਗੱਲ, ਉਹ ਮਾਲ ਤੇ ਜਮਾ ਟੋਪ ਦਾ।
250 ਰੁਪਏ ਰੱਖ। 250 ਰੁਪਿਆ। 55, 60, 65, 70, 300, 5, 305, 10, 15, 20, 25, 30, 35, 40, 55, 60, 65, 70, 75, 80, 85, 90, 95, 400, 5, 10, 15, 25, 30, 35, 40, 45, 450, 55, 60, 460 ਰੁਪਏ।
5, 15, 25, 35, 50, 70, 80, 90, 400, 10, 20, 30, 40, 50,
ਬੋਲਾਂਗੇ ਨਾ, 460 ਰੁਪਏ।
ਲਓ ਜੀ, ਦੂਸਰੀ ਟਰਾਲੀ ਦਾ ਰੇਟ ਲੱਗ ਗਿਆ 460 ਰੁਪਏ, ਜਿਹੜਾ ਟੌਪ ਦਾ ਰੇਟ ਲੱਗ ਗਿਆ ਜੀ 460 ਰੁਪਏ। ਤੇ ਲਓ ਜੀ, ਇੱਥੋਂ ਕੁ ਤੱਕ ਜਿਹੜਾ ਰੇਟ ਹਾਲੇ ਤੱਕ ਪਹੁੰਚ ਚੁੱਕਿਆ ਤੇ ਤੀਸਰੇ ਨਗ ਦਾ ਵੇਹਣੇ ਕੀ ਜਾਂਦਾ ਹਿਸਾਬ ਕਿਤਾਬ ਹਨਾ। 460 ਰੁਪਏ ਜਿਹੜਾ ਰੇਟ ਲੱਗ ਗਿਆ ਸਿਰਾ। ਲੈ ਵੀ ਤੂੜੀ ਵੇਖੋ ਮਾੜੀ ਜੀ ਪਹਿਲਾਂ ਤਾਂ, ਆਹ ਤੂੜੀ ਦੀ ਜਿਹੜੀ ਬੋਲੀ ਹੋਊਗੀ ਜੀ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ।
ਇੱਧਰ ਕਰ ਲਾਈ ਤੂੰ
ਕਿੰਨੀ ਵਾਰ
ਚਲਾ ਸਿੱਧਾ ਬਹੁਤ ਨਿਕਲਦੀ ਆ,
ਚੱਲ ਨਹੀਂ ਦਵਾਈ।
ਨਿਕਲੂਗੀ। ਹਾਂ, ਬੋਲੋ ਬਈ, ਬੋਲੋ ਹੀ ਬੋਲੋ।
250 ਲਾ ਦੇ ਬਈ, 250 ਲਾ ਦੇ।
ਹੈ 250 ਰੁਪਿਆ, 55, 60, 65, 70, 75, 300 ਯਾਰ, 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 95, 400, 400 ਬੋਲਾਂਗੇ ਨੇ, 400 ਰੁਪਏ ਬਾਈ।
ਲਓ ਜੀ, 400 ਰੁਪਈਆ ਜਿਹੜਾ ਸਿਰਾ ਰੇਟ ਲੱਗ ਗਿਆ ਜੀ, ਜਿਹੜਾ ਤੀਸਰੇ ਨਗ ਦਾ 400 ਰੁਪਈਆ ਜਿਹੜਾ ਸਿਰਾ ਰੇਟ। ਤੇ ਲਾਸਟ ਨਗ ਰਹਿ ਗਿਆ, ਹਾਂਜੀ ਲਾਸਟ ਹੀ ਆ ਨਗ। ਅੱਜ 4 ਨਗ ਆਏ ਸੀਗੇ, ਜਿਹੜੇ 3 ਨਗਾਂ ਦੀ ਬੋਲੀ ਹੋ ਚੁੱਕੀ ਆ, ਜਿਹੜਾ ਲਾਸਟ ਨਗ ਰਹਿ ਗਿਆ ਚੌਥਾ, ਤੇ ਇਹਦਾ ਵੇਹਣੇ ਕਿੱਥੋਂ ਕੁ ਤੱਕ ਜਿਹੜੀ ਬੋਲੀ ਲੱਗਦੀ ਆ, ਕੀ ਹਿਸਾਬ ਕਿਤਾਬ ਜਾਂਦਾ ਹਨਾ। ਤੇ ਆ ਜਾਓ ਬਈ।
ਪਹਿਲਾਂ ਤਾਂ ਕੁਆਲਿਟੀ ਵਿਖਾਈਏ ਤੂੜੀ ਦੀ। ਲਓ ਬਈ, ਆਹ ਕੁਆਲਿਟੀ ਹੈ ਤੂੜੀ ਦੀ ਬਾਈ।
ਕੱਲ ਆਏ ਤੂੰ ਠੰਡਾ ਆ ਗਿਆ ਉਹ ਤੱਤਾ ਹੈ ਠੰਡਾ, ਤੂੰ ਗਰਮ ਕਰਨਾ ਪੈਣਾ।
ਯਾਰ ਦਾ ਤੱਤਾ ਕਿ ਠੰਡਾ?
ਤੂੜੀ ਸੁੱਕੀ ਆ, ਐ ਨਿਕਲੂ ਬਾਈ ਸਾਰੀ।
ਲਓ ਜੀ,
ਮਾੜੀ ਮੋਟੀ ਆ ਸਕਦੀ, ਤੂੜੀ ਸੁੱਕੀ ਆ। ਲੈ ਲਾ,
ਦੇਖੀ ਬਾਈ ਜੀ।
ਮੈਂ ਹਿਸਾਬ ਦਾ ਨਾਗਾ। ਹਾਂ ਹਾਂ, 300 ਰੁਪਇਆ ਯਾਰ, 300,
ਗਿੱਲੇ ਵੀ ਨਿਕਲੂ।
300।
ਗਿੱਲੇ ਵੀ ਨਿਕਲ।
ਮਾੜੀ ਮੋਟੀ ਹੋਊਗੀ, ਬਾਹਲੀ ਨਹੀਂ ਬਾਈ। ਹੈਲੋ, ਹਾਂ ਬਾਈ ਠੀਕ ਹੈ ਬਾਈ। 300 ਵਾਲਾ ਹੈ ਨਹੀਂ ਕੋਈ ਨਗ ਵੱਡੇ ਆ, 12 13 ਵਾਲੇ, ਤਿੰਨ ਨਗ ਸੀ, ਚਾਰ ਵੀ ਕੋਈ ਆ ਗਿਆ ਤਾਂ ਲਵਾ ਦਾਂਗੇ। ਹਾਂ, ਲੋਕਲ ਪਹੁੰਚੇ ਹੋ ਬਾਈ ਦੁਕਾਨ ਤੇ। ਠੀਕ ਹੈ, ਚੰਗਾ, ਮੈਂ ਬੋਲੀ ਕਰਾਈ ਆ। 300 ਰੁਪਇਆ ਯਾਰ, 300, 300 ਬੋਲਾਂਗੇ ਨਾ, 300 ਰੁਪਇਆ ਲਾ।
ਲਓ ਜੀ, 300 ਰੁਪਿਆ ਜਿਹੜਾ ਲਾਸਟ ਨਗ ਦਾ ਰੇਟ ਲੱਗ ਗਿਆ ਜੀ, 300 ਨੂੰ ਵਿਕ ਗਈ ਜਿਹੜੀ ਹਨਾ। ਤੇ ਇਹ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੇ ਆਹ ਰੇਟ ਅੱਜ ਚੱਲੇ ਆ ਜੀ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਦੱਬ ਕੇ ਸ਼ੇਅਰ ਕਰਿਆ ਕਰੋ ਅੱਗੇ ਯਾਰ ਬਈ ਯਾਰ। ਤੇ ਜਿਹੜੇ ਕਿ ਬਈ ਇੱਕ ਜਿਹੜੀ ਗਈ ਆ 460 ਰੁਪਏ, ਜਿਹੜਾ ਟੌਪ ਦਾ ਰੇਟ ਇਹੀ ਗਿਆ 460 ਰੁਪਏ। ਜਿਹੜਾ ਕੱਲ ਦਾ ਰੇਟ ਕੱਲ ਨਾਲੋਂ ਥੋੜਾ ਫਰਕ ਰਹਿ ਗਿਆ, ਕੱਲ 490 ਜਿਹੜੀ ਗਈ ਆ, ਅੱਜ ਜਿਹੜੀ ਗਈ ਆ 400 ਤੇ 60 ਰੁਪਏ, ਜਿਹੜਾ ਥੋੜਾ ਫਰਕ ਹੀ ਰਹਿ ਗਿਆ। ਤੇ ਕੱਲ ਦਾ ਰੇਟ ਵਿਖਾਉਣ ਲਈ ਬਾਈ ਜੀ ਹਾਜ਼ਰ ਹਾਂ ਜੀ ਆਪਾਂ, ਰੋਜ਼ ਦੀ ਤਰ੍ਹਾਂ ਵੀਡੀਓ ਆਈ ਜਾਂਦੀ ਆਪਣੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਵਾਹ।